ਤੇ ਬਹੁਤ ਹੀ ਚੰਗੀ ਬਾਈ ਨੇ ਗਾਂ ਲੈਤੀ ਹੈਗੀ ਤੇ ਬਾਈ ਦਾ ਕੀ ਤਜਰਬਾ ਮੰਡੀ ਦਾ, ਉਹ ਪੁੱਛਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਪਿੰਡ ਆਪਣਾ ਕੋਠੇ ਇੰਦਰ ਸਿੰਘ ਵਾਲੇ, ਨਾਮ ਗੋਰਾ ਸਿੰਘ ਆ ਜੀ।
ਠੀਕ ਆ ਬਾਈ। ਤੇ ਅੱਜ ਬਾਈ ਆਪਾਂ ਗਾਂ ਲੈਤੀ ਹੈ, ਇਹਦੇ ਬਾਰੇ ਆਪਾਂ ਨੂੰ ਦੱਸੋ ਵੀ ਕੀ ਆਪਣਾ ਤਜਰਬਾ ਰਿਹਾ ਹੈਗਾ।
ਵਧੀਆ ਪੂਰੀ ਕੁਆਲਿਟੀ ਦੀ ਗਾਂ ਜੀ।
ਠੀਕ ਆ ਬਾਈ। ਤੇ ਕਿੰਨੇ ਰੁਪਏ ਲੱਗੇ ਬਾਈ ਇਹਦੇ?
ਇਹ 1000 ਘੱਟ 80 ਦੀ ਲਈ ਹੈ ਜੀ ਆਪਾਂ।
ਠੀਕ ਆ ਬਾਈ।
ਘਰੇ ਰੱਖਣ ਖਾਤਰ ਲਈ ਹੈ।
ਠੀਕ ਆ ਬਾਈ, ਦੁੱਧ ਖਾਤਰ।
ਦੁੱਧ ਦੇ ਦੂ 16 17।
ਠੀਕ ਆ, ਬਾਕੀ ਠੀਕ ਆ, ਬਾਕੀ ਅਡਰ ਤੁਸੀਂ ਦੇਖੋ।
20 ਦੇ ਥੱਲੇ ਥੱਲੇ ਦੂ। ਹਾਂ, ਅਡਰ ਦੇਖ ਲਓ ਜੀ, 20 ਕਿਲੋ।
ਤੇ ਬਹੁਤ ਚੰਗਾ ਹੈਗਾ। ਤੇ ਬਾਈ ਇੱਕ ਗੱਲ ਕਹਿੰਦਾ ਵੀ ਪੈਸੇ ਤਾਂ ਕਹਿੰਦਾ ਇਹਦੇ ਕਰਕੇ ਲਾਤੇ।
ਹਾਂ, ਵੱਛੀ ਕਰਕੇ।
ਵੱਛੀ ਆ, ਬਹੁਤ ਚੰਗੀ ਹੈਗੀ ਤੇ ਦੇਖ ਸਕਦੇ ਹੋਗੇ ਪੂਰੀਆਂ ਕੁਆਲਿਟੀ ਹੈਗੀ। ਤੇ ਨੱਕ ਨੁੱਕ ਚਿੱਟਾ ਬਾਈ, ਮਾੜਾ ਇਹਨੂੰ ਜਗਾਈ। ਆ ਦੇਖ ਸਕਦੇ ਛੋਟੇ ਛੋਟੇ ਕੰਨ ਹੈਗੇ, ਪਿਓਰਟੀ ਬਰੀਡ ਦੀ ਹੈਗੀ। ਤੇ ਬਾਈ ਕਹਿੰਦਾ ਮੇਰੇ ਇੱਕ ਆਦਤ ਆ ਗਈ, ਜਦੋਂ ਵੀ ਕਹਿੰਦਾ ਮੇਰੇ ਘਰੇ ਕੋਈ ਜਾਨਵਰ ਲੈਣਾ ਮੈਂ ਤੇ ਕਹਿੰਦਾ ਉਹਨੂੰ ਫੀਡ ਤੇ ਤਿਆਰ ਕਰ ਦਾਂਗਾ। ਤੇ ਉਹਦੇ ਨਾਲ ਕਰਕੇ ਬਾਈ ਕੀ ਫਰਕ ਰਹਿੰਦਾ ਫੀਡ ਪਾਉਣ ਨਾਲ ਜੇ ਆਪਾਂ
ਫੀਡ ਪਾਉਣ ਨਾਲ ਪੂਰੀ ਗਲੋਟ ਆ ਜਾਂਦੀ ਹੈ ਬਸ ਸ਼ੁਰੂ ਤੋਂ।
ਠੀਕ ਆ ਬਾਈ।
ਜਿੱਥੇ 5 ਸਾਲ ਚ ਤਿਆਰ ਹੋਣਾ, ਸਾਲ ਚ ਹੀ ਹੋ ਜਾਂਦਾ।
ਠੀਕ ਆ ਬਾਈ, ਠੀਕ ਹੈ। ਤੇ ਬਾਕੀ ਤੁਸੀਂ ਗਾਂ ਦੇਖੋ, ਪੂਰੀ ਚੰਗੀ ਹੈਗੀ, ਤੋਰ ਤਾਰ ਕੇ ਵੀ ਦਿਖਾਵਾਂਗੇ। ਤੇ ਧੰਨਵਾਦ ਬਾਈ ਤੁਹਾਡਾ।